ਕੀ ਹੈ, ਆਪਣਾ ਸਾਹ ਕੀ ਹੈ, ਫੂਕ ਦਿੱਤਾ। ਹਾਲੇਲੂਇਆ। ਸਾਨੂੰ ਇਹ ਸੋਚਣਾ, ਪਹਿਲਾਂ ਵਿਚਾਰਨਾ ਪਵੇਗਾ ਕਿ ਸਾਡੇ ਅੰਦਰ ਇੱਕ ਆਤਮਾ ਹੈ ਔਰ ਅਸੀਂ ਆਤਮਾ ਕੀ ਹੈ, ਇੱਕ ਜਿੱਥੋਂ ਇਹ ਆਤਮਾ ਆਇਆ ਹੈ, ਉਹਨੇ ਇਹਨੂੰ ਕੀ ਹੈ, ਆਤਮਾ ਵਾਪਸ ਕਰਨਾ ਹੈ। ਹਾਲੇਲੂਇਆ। ਸਭ ਜ਼ੋਰ ਸੇ ਬੋਲਿਓ ਹਾਲੇਲੂਇਆ। ਅਗਰ ਤੁਸੀਂ ਚਮਤਕਾਰ ਚਾਹੁੰਦੇ ਹੋ ਕਿ ਗਿਰ ਚੁੱਕੇ, ਬੈਕਸਲਾਈਡ ਹੋ ਚੁੱਕੇ ਹਾਂ ਪ੍ਰਭੂ ਦੇ ਵਿੱਚ, ਸਾਨੂੰ ਕੀ ਸੋਚਣਾ ਪਵੇਗਾ? ਪਹਿਲਾਂ ਸਾਡੇ ਅੰਦਰ ਇੱਕ ਆਤਮਾ ਹੈ। ਸਭ ਜ਼ੋਰ ਸੇ ਬੋਲੀਏ। ਔਰ ਆਤਮਾ ਕੀ ਅਸੀਂ ਕਿਸੇ ਨੂੰ ਵਾਪਸ ਕਰਨਾ ਹੈ ਜਿੱਥੋਂ ਇਹ ਆਤਮਾ ਸਾਡੇ ਅੰਦਰ ਪਾਇਆ ਗਿਆ ਹੈ। ਹਾਲੇਲੂਇਆ। ਪਹਿਲਾਂ ਉਹਨੇ ਕੀ ਸੋਚਿਆ ਕਿ ਇਹ ਕੁਹਾੜੀ ਕਿਹਦੀ ਮੰਗਵੀਂ ਆ ਔਰ ਉਸ ਕੁਹਾੜੀ ਨੂੰ ਮੈਂ ਕੀ ਆ, ਕਿਸੇ ਨੂੰ ਵਾਪਸ ਕਰਨਾ ਹੈ। ਹਾਲੇਲੂਇਆ। ਸਭ ਜ਼ੋਰ ਸੇ ਬੋਲੀ ਹਾਲੇਲੂਇਆ, ਹਾਲੇਲੂਇਆ। ਫਿਰ ਦੂਸਰਾ ਸਟੈਪ, ਅਲੀਸ਼ਾ ਨੇ ਉਹਨੂੰ ਕਿਹਾ ਕਿ ਕੁਹਾੜੀ ਡਿੱਗੀ ਕਿੱਥੇ ਆ? ਅਗਰ ਉਹ ਭੁੱਲ ਜਾਂਦਾ ਕਿ ਕੁਹਾੜੀ ਡਿੱਗੀ ਕਿੱਥੇ ਆ, ਚਮਤਕਾਰ ਨਹੀਂ ਸੀ ਹੋਣਾ। ਅਗਰ ਉਹਨੂੰ ਪਤਾ ਹੀ ਨਹੀਂ ਆ ਵੀ ਕਿੰਨਾ ਉਹ ਡਿੱਗੀ ਕਿੱਥੇ ਆ, ਇੱਧਰਲੀ ਸਾਈਡ ਤੇ ਡਿੱਗੀ ਆ, ਇੱਧਰ ਡਿੱਗੀ ਆ, ਇੱਧਰ ਡਿੱਗੀ ਆ, ਕਿੱਧਰ, ਉਹਨੇ ਉਸ ਜਗ੍ਹਾ ਨੂੰ ਯਾਦ ਰੱਖਿਆ ਵੀ ਕੁਹਾੜੀ ਡਿੱਗੀ ਕਿੱਥੇ ਆ ਸਿੱਧੀ। ਹਾਲੇਲੂਇਆ। ਸਾਨੂੰ ਯਾਦ ਕਰਨਾ ਪਵੇਗਾ, ਅਗਰ ਅਸੀਂ ਪ੍ਰਭੂ ਦੇ ਵਿੱਚ ਚੱਲਦੇ ਚੱਲਦੇ ਡਿੱਗ ਪਏ ਆ, ਸਾਡੇ ਕੋਲੋਂ ਕਿਹੜੀ ਗਲਤੀ ਦੇ ਕਾਰਨ ਕੀ ਅਸੀਂ ਡਿੱਗੇ ਆ। ਅਗਰ ਅਸੀਂ ਕੁਝ ਗੰਦਾ ਦੇਖਣ ਦੇ ਕਾਰਨ ਡਿੱਗੇ ਆ ਮੋਬਾਈਲ ਦੇ ਵਿੱਚ, ਹੂੰ ਤੇ ਸਾਡੇ ਕੋਲ ਵਿਭਚਾਰ ਹੋ ਚੁੱਕਾ ਹੈ, ਅਸੀਂ ਤਾਂ ਡਿੱਗ ਪਏ ਆ। ਅਸੀਂ ਕਿਸੇ ਨੇ ਬੁਰਾ ਕੀਤਾ ਹੈ ਤਾਂ ਡਿੱਗ ਪਏ ਆ। ਅਸੀਂ ਚੋਰੀ ਕਰ ਲਈ ਹੈ ਤਾਂ ਡਿੱਗ ਪਏ ਆ। ਸਾਡੇ ਅੰਦਰ ਕੀ ਹੈ, ਇੱਕ ਸਾਡੇ ਕੋਲ ਗਲਤੀ ਹੋਈ ਤਾਂ ਹੋਈ ਕੀ ਆ? ਕੀ ਅਸੀਂ ਪ੍ਰਭੂ ਦੇ ਵਿੱਚ ਆ ਕਰਕੇ ਕੀ ਕਰਦੇ ਹਾਂ? ਅਸੀਂ ਪ੍ਰਭੂ ਚ ਆ ਕੇ ਮੇਲੇ ਵੇਖਣ ਚੱਲ ਜਾਂਦੇ ਹਾਂ, ਤਾਂ ਡਿੱਗ ਪਏ ਹਾਂ। ਸਾਨੂੰ ਯਾਦ ਕਰਨਾ ਪਵੇਗਾ, ਪਹਿਲਾਂ ਸੋਚਣਾ ਪਵੇਗਾ ਅਸੀਂ ਡਿੱਗੇ ਹਾਂ ਤੇ ਡਿੱਗੇ ਕਿਉਂ ਆ। ਅਗਰ ਕੋਈ ਸਥਾਨ, ਕੋਈ ਇੱਥੇ ਦਾ ਇਕੱਠ ਵਿੱਚ ਸ਼ਾਮਿਲ ਹੋ ਗਏ ਹਾਂ, ਮੈਂ ਵੈਸੇ ਗਿਆ ਵੇਖਣ, ਚਲ ਮੈਂ ਕਿਹੜਾ ਅੰਦਰ ਗਈ ਹਾਂ, ਮੈਂ ਕਿਹੜਾ ਅੰਦਰ ਗਿਆ। ਅਗਰ ਤੁਸੀਂ ਭੀੜ ਦੇ ਵਿੱਚ ਸ਼ਾਮਿਲ ਹੋਏ, ਸਮਝੋ ਤੁਸੀਂ ਸਾਰੇ ਜਾਣੀ ਦੇ ਭਾਗੀਦਾਰੀ ਕੀ ਆ, ਬਣ ਚੁੱਕੇ ਹੋ। ਸਾਨੂੰ ਯਾਦ ਕਰਨਾ ਪਵੇਗਾ। ਹਾਲੇਲੂਇਆ। ਕਿਤੇ ਮੈਂ ਪ੍ਰਭੂ ਦਾ ਵਚਨ ਸੁਣਨ ਤੋਂ ਬਾਅਦ ਦੋ ਪੈਗ ਤੇ ਨਹੀਂ ਲਾ ਲਏ, ਸ਼ਰਾਬ ਤੇ ਨਹੀਂ ਪੀ ਲਈ। ਸਾਨੂੰ ਕੀ ਆ, ਅਲੱਗ-ਅਲੱਗ ਤਰੀਕੇ ਦੁਆਰਾ ਪਹਿਲਾਂ ਆਪਣੀ ਲਾਈਫ ਨੂੰ ਜਾਂਚਣਾ ਪਏਗਾ। ਪਹਿਲਾਂ ਉਹਨੇ ਦੇਖਿਆ, ਉਹਨੇ ਯਾਦ ਰੱਖਿਆ ਕੁਹਾੜੀ ਡਿੱਗੀ ਹੈ ਤੇ ਡਿੱਗੀ ਕੀ ਹੈ, ਕਿੱਥੇ ਆ। ਹਾਲੇਲੂਇਆ। ਸਾਨੂੰ ਯਾਦ ਕਰਨਾ ਪਏਗਾ ਅਸੀਂ ਪਾਪ ਦੇ ਵਿੱਚ ਡਿੱਗੇ ਆ ਤੇ ਡਿੱਗੇ ਕੀ ਆ, ਕਿੱਥੋਂ ਆ। ਹਾਲੇਲੂਇਆ। ਸਭ ਜ਼ੋਰ ਸੇ ਬੋਲੀ ਹਾਲੇਲੂਇਆ। ਉਹਨੇ ਨੂੰ ਜਗ੍ਹਾ ਦਿਖਾਈ, ਸਾਨੂੰ ਪਰਮੇਸ਼ਵਰ ਨੂੰ ਜਗ੍ਹਾ ਦਿਖਾਣੀ ਪਵੇਗੀ। ਪ੍ਰਭੂ ਮੇਰੇ ਤੇ ਦਇਆ ਕਰ, ਮੈਂ ਇਸ ਪਾਪ ਦੇ ਵਿੱਚ ਕੀ ਆ, ਗਿਰ ਚੁੱਕਾ ਹਾਂ, ਇਸ ਪਾਪ ਦੇ ਵਿੱਚ ਕੀ ਆ, ਗਿਰ ਚੁੱਕੀ ਹਾਂ। ਅਗਰ ਤੁਸੀਂ ਪ੍ਰਾਰਥਨਾ ਨਹੀਂ ਕਰਦੇ, ਤੁਸੀਂ ਕੀ ਆ, ਪਾਪ ਦੇ ਵਿੱਚ ਹੋ। ਅਗਰ ਤੁਸੀਂ ਬਾਈਬਲ ਨਹੀਂ ਪੜ੍ਹਦੇ, ਤੁਸੀਂ ਕੀ ਕਰ ਰਹੇ ਹੋ, ਪਾਪ ਕੀ ਆ, ਕਰ ਰਹੇ ਹੋ। ਕਿਉਂਕਿ ਪ੍ਰਾਰਥਨਾ ਨਾ ਕਰਨਾ ਕੀ ਹੈ, ਪਾਪ ਹੈ। ਬਾਈਬਲ ਨਾ ਪੜ੍ਹਨਾ ਕੀ ਹੈ, ਪਾਪ ਹੈ। ਜਿਹੜਾ ਬਪਤਿਸਮਾ ਕੀ ਹੈ, ਲੈ ਚੁੱਕਿਆ ਉਹਦੇ ਵਾਸਤੇ।
ਹਾਲੇਲੂਇਆ। ਸਭ ਜ਼ੋਰ ਸੇ ਬੋਲੀਏ ਹਾਲੇਲੂਇਆ। ਔਰ ਸਾਨੂੰ ਪਰਮੇਸ਼ਵਰ ਨੂੰ ਦਿਖਾਣਾ ਪਏਗਾ, ਪ੍ਰਭੂ, ਮੇਰੀ ਸਪਿਰਚੁਅਲ ਲਾਈਫ ਕੀ ਹੈ? ਕਮਜ਼ੋਰ ਹੈ। ਹਾਲੇਲੂਇਆ। ਫਸਟ ਸਟੈਪ ਕੀ ਹੈ? ਸਾਨੂੰ ਦੱਸਣਾ ਪਵੇਗਾ, ਸਾਨੂੰ ਇਹ ਰੀਅਲਾਈਜ਼ ਹੋਣਾ, ਇਹ ਰੀਅਲਾਈਜ਼ ਪਹਿਲਾਂ ਹੋਣਾ ਚਾਹੀਦਾ ਹੈ ਕਿ ਮੇਰਾ ਆਤਮਾ ਕੀ ਹੈ, ਮੈਂ ਕਿਸੇ ਨੂੰ ਵਾਪਸ ਕਰਨਾ ਹੈ। ਅਗਰ ਇਹ ਆਤਮਾ ਵਾਪਸ ਕਰਨਾ ਹੈ, ਜੇ ਮੈਂ ਸਹੀ ਤਰੀਕੇ ਦੇ ਨਾਲ ਨਾ ਮੋੜਿਆ, ਗੰਦਗੀ ਦੇ ਨਾਲ ਭਰਿਆ ਮੋੜਿਆ, ਇਹ ਪ੍ਰਭੂ ਤੋਂ ਸਦਾ ਲਈ ਕੀ ਹੈ? ਜੁਦਾ ਹੋ ਜਾਏਗਾ। ਹਾਲੇਲੂਇਆ। ਫਿਰ ਦੂਸਰਾ ਸਟੈਪ ਸਾਨੂੰ ਕੀ ਕਰਨਾ ਪਵੇਗਾ? ਤੁਹਾਨੂੰ ਦੇਖਣਾ ਪਵੇਗਾ ਕਿ ਆਤਮਾ, ਅਗਰ ਮੈਂ ਪਾਪ ਦੇ ਵਿੱਚ ਡਿੱਗਾ ਹਾਂ, ਮੇਰਾ ਆਤਮਾ ਗੰਦਾ ਹੋਇਆ ਹੈ, ਤਾਂ ਹੋਇਆ ਕਿਹੜੇ ਪਾਪ ਦੇ ਨਾਲ ਹੈ? ਉਹਨੇ ਜਗ੍ਹਾ ਦਿਖਾਈ ਤੁਹਾਨੂੰ। ਪਰਮੇਸ਼ਵਰ ਨੇ ਕੀ ਉਹ ਪਾਪ ਕੀ ਹੈ, ਦਿਖਾਣਾ ਪਵੇਗਾ। ਹਾਲੇਲੂਇਆ। ਸਭ ਜ਼ੋਰ ਸੇ ਬੋਲੀਏ ਹਾਲੇਲੂਇਆ। ਬਾਈਬਲ ਦੇ ਵਿੱਚ ਲਿਖਿਆ, ਜਦੋਂ ਉਹਨੇ ਜਗ੍ਹਾ ਦਿਖਾਈ, ਅਲੀਸ਼ਾ ਆਇਆ, ਉਹਨੇ ਲੱਕੜ ਸਿੱਟੀ ਔਰ ਲੋਹਾ ਕੀ ਹੈ, ਤੈਰਨ ਲੱਗ ਪਿਆ। ਹਾਲੇਲੂਇਆ। ਸੁਣੀਏ, ਅਗਰ ਤੁਸੀਂ ਪਰਮੇਸ਼ਵਰ ਨੂੰ ਪਾਪ ਦਿਖਾਓਗੇ, ਮੈਂ ਕਿਹੜੇ ਪਾਪ 'ਚ ਡਿੱਗਾ ਹਾਂ, ਮੇਰੇ ਯੀਸ਼ੂ ਮਸੀਹ ਆਏਗਾ, ਤੁਹਾਡੇ ਉੱਤੇ ਆਪਣਾ ਲਹੂ ਉਡੇਲੇਗਾ। ਉਹਦਾ ਆਤਮਾ ਕੀ ਹੈ, ਤੁਹਾਨੂੰ ਆਪਣੇ ਲਹੂ ਦੇ ਨਾਲ ਧੋ ਕੇ ਕੀ ਹੈ, ਸਾਫ਼ ਕਰ ਦੇਗਾ। ਸਭ ਬੋਲੀਏ ਹਾਲੇਲੂਇਆ, ਹਾਲੇਲੂਇਆ। ਹੋ ਸਕਦਾ ਤੁਸੀਂ ਪਾਪ ਦੇ ਵਿੱਚ, ਬੋਝ ਦੇ ਵਿੱਚ, ਕਲੇਸ਼ ਦੇ ਵਿੱਚ, ਸ਼ਰਮਿੰਦਗੀ ਦੇ ਵਿੱਚ ਹੋਵੇ, ਮੇਰੇ ਯੀਸ਼ੂ ਮਸੀਹ ਦੀ ਸਾਮਰਥ ਕੀ ਹੈ, ਤੁਹਾਡੇ ਬੋਝਾਂ ਦੇ, ਤੁਹਾਡੇ ਸ਼ਰਮਿੰਦਗੀਆਂ ਤੋਂ ਕੀ ਹੈ, ਤੁਹਾਨੂੰ ਆਜ਼ਾਦ ਕਰੇਗੀ। ਹਾਲੇਲੂਇਆ। ਸਭ ਜ਼ੋਰ ਸੇ ਬੋਲੀਏ ਹਾਲੇਲੂਇਆ, ਹਾਲੇਲੂਇਆ। ਜਿਹੜੀ ਗੱਲ ਤੋਂ ਤੁਹਾਨੂੰ ਡਰ ਲੱਗ ਰਿਹਾ, ਉਹ ਬੋਝ, ਉਹ ਸ਼ਰਮਿੰਦਗੀ ਕੀ ਹੈ, ਤੁਹਾਡੇ ਪੈਰਾਂ ਦੇ ਹੇਠ ਹੋਵੇਗੀ। ਆਮੀਨ। ਬਟ ਸਾਨੂੰ ਇਹ ਸਾਨੂੰ ਕੀ ਹੈ, ਸਾਨੂੰ ਕੀ ਹੈ, ਦਿਖਾਣਾ ਪਵੇਗਾ। ਹਾਲੇਲੂਇਆ। ਇਹ ਸਥਾਨ ਦਿੱਤਾ ਹੈ ਪ੍ਰਭੂ ਨੇ। ਅਗਰ ਕੋਈ ਬੈਕ ਸਲਾਈਡ ਹੋ ਚੁੱਕਾ ਹੈ, ਬਾਈਬਲ ਵਿੱਚ ਲਿਖਿਆ, ਉਹਨੇ ਕਿਹਾ ਇਹਨੂੰ ਚੁੱਕ, ਵਾਪਸ ਕੀ ਹੈ, ਕਰਕੇ ਆ। ਅਗਰ ਯੀਸ਼ੂ ਮਸੀਹ ਦਾ ਲਹੂ ਤੁਹਾਡੇ ਆਤਮਾ ਨੂੰ ਧੋਏਗਾ, ਸਾਫ਼ ਕਰ ਦੇਗਾ, ਫਿਰ ਤੁਹਾਨੂੰ ਯਹੋਵਾ ਪਰਮੇਸ਼ਵਰ ਦਾ ਸਾਹਮਣਾ ਕਰਨ ਲੱਗੇ ਕੀ ਹੈ, ਕੋਈ ਡਰ ਨਹੀਂ ਹੋਵੇਗਾ। ਪਰ ਉਹ ਗਲਤੀ ਨੂੰ ਪਹਿਲਾਂ ਗਲਤੀ ਨਹੀਂ ਮੰਨਣਾ। ਯੀਸ਼ੂ ਮਸੀਹ ਕੀ ਹੈ, ਮਾਫ ਕਰਨ ਵਾਲੇ ਕੀ ਹੈ, ਪਰਮੇਸ਼ਵਰ ਹੈ। ਆਮੀਨ। ਸਭ ਜ਼ੋਰ ਸੇ ਬੋਲੀਏ।